ਦੇਖੋ ਕਿੰਨੀ ਝੱਗ ਆ ਜਿਹੜੀ ਬਣ ਜਾਂਦੀ ਆ। ਜਿੰਨਾ ਆਪਾਂ ਇਹਨੂੰ ਘੁਮਾਈ ਜਾਊਂਗੇ, ਝੱਗ ਬਣੀ ਜਾਊਗੀ। ਇੰਨਾ ਵਧੀਆ ਇਹ ਡਿਸ਼ ਵਾਸ਼ ਤਿਆਰ ਕਰਨਾ ਬਹੁਤ ਆਸਾਨ ਤੇ ਬਿਲਕੁਲ ਭਾਂਡੇ ਆ ਜਿਹੜਾ ਬਿਲਕੁਲ ਸਾਫ਼ ਕਰਦਾ, ਜਿੰਨੇ ਮਰਜ਼ੀ ਭਾਂਡੇ ਸਾਫ਼ ਕਰੋ। ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਨੇ ਕੋਈ ਖਾਣੇ ਪੀਣੇ ਦੀ ਰੈਸਪੀ ਨਹੀਂ ਬਣਾਉਣੀ, ਸਗੋਂ ਖਾਣ ਪੀਣ ਤੋਂ ਬਾਅਦ ਜਿਹੜੇ ਆਪਣੇ ਇੰਨੇ ਭਾਂਡੇ ਹੋ ਜਾਂਦੇ ਆ, ਉਹਨਾਂ ਨੂੰ ਸਾਫ਼ ਕਰਨ ਵਾਸਤੇ ਆਪਾਂ ਨੇ ਡਿਸ਼ ਵਾਸ਼ ਬਣਾਉਣਾ ਹੈ। ਆਪਾਂ ਨੂੰ ਮੁੱਲ ਲੈਣ ਦੀ ਲੋੜ ਨਹੀਂ। ਮੁੱਲ ਕੀ ਲੈਣੇ ਆ? ਬਿਲਕੁਲ ਸਸਤੇ ਆਪਾਂ ਨੇ ਲੈਣੇ ਆ ਰੀਠੇ। ਇਹ ਦੇਖੋ, ਆਪਾਂ ਨੇ ਰੀਠੇ ਮੈਂ ਵਿੱਚੋਂ ਬੀਜ ਕੱਢ ਤੇ, ਬੀਜ ਇਹਨਾਂ ਵਿੱਚ ਹੈ ਨਹੀਂ। ਦੋ ਦੋ ਰਾਤਾਂ ਲੰਘ ਗਈਆਂ ਇਹਨਾਂ ਨੂੰ ਮੈਂ ਭਿਉਂ ਕੇ ਰੱਖਿਆ ਨੂੰ। ਨਿੰਬੂ ਦਾ ਸੱਤ ਕੱਢਿਆ ਤੇ ਆਪਾਂ ਨੇ ਹਰੀਆਂ ਮਿਰਚਾਂ ਵਿੱਚ ਵਰਤਿਆ ਤੇ ਉਹਦੇ ਜਿਹੜੇ ਛਿੱਲੜ ਆ, ਉਹਨਾਂ ਦਾ ਆਪਾਂ ਨੇ ਘਰ ਡਿਸ਼ ਵਾਸ਼ ਬਣਾ ਲੈਣਾ। ਐਦਾਂ ਕਰਕੇ ਇਹ ਬਿਲਕੁਲ ਇਹ ਨਰਮ ਹੋ ਗਏ। ਦੋ ਰਾਤਾਂ ਲੰਘ ਗਈਆਂ ਇਹਨਾਂ ਨੂੰ ਤੇ ਐਦਾਂ ਮਸਲ ਲੈਣਾ, ਕਿਉਂਕਿ ਇਹਦੇ ਬਿਲਕੁਲ ਇਹ ਨਰਮ ਹੋ ਕੇ ਇਹਨਾਂ ਦੀ ਸਕਿਨ ਆ ਜਿਹੜੀ, ਇਹ ਦੇਖੋ ਅੰਦਰੋਂ ਗੁਦਾ ਹੈ ਜਿਹੜਾ, ਉਹ ਬਿਲਕੁਲ ਨਰਮ ਹੋ ਗਿਆ। ਬਾਅਦ ਚੋਂ ਗ੍ਰਾਈਂਡ ਕਰਨਾ, ਪਹਿਲਾਂ ਇਹਨਾਂ ਨੂੰ ਨਾ ਐਦਾਂ ਉਬਾਲੀ ਦੇ ਲੈਣੀ। ਇੰਨਾ ਇਹਦਾ ਜੂਸ ਆ ਜਿਹੜਾ ਬਿਲਕੁਲ ਬਰੀਕ ਰੇਸ਼ੇ ਆ, ਇਹ ਆਪਾਂ ਨੇ ਵਰਤਣੇ ਆ। ਤੇ ਨਾਲ ਆਪਾਂ ਨੂੰ ਮੁੱਲ ਦਾ ਅੱਗੇ ਮੈਂ ਡਿਸ਼ ਵਾਸ਼ ਪਾ ਕੇ ਵੀ ਬਣਾਇਆ ਸੀ, ਹੁਣ ਆਪਾਂ ਨੂੰ ਡਿਸ਼ ਵਾਸ਼ ਪਾਉਣ ਦੀ ਲੋੜ ਨਹੀਂ। ਇਸ ਤੋਂ ਇਲਾਵਾ ਇਹਨੂੰ ਪ੍ਰੀਜ਼ਰਵ ਕਰਨ ਵਾਸਤੇ ਆਪਾਂ ਨੇ ਹੋਰ ਕੀ ਕੁਝ ਪਾਉਣਾ, ਵੀਡੀਓ ਤੇ ਬਣੇ ਰਹੋ। ਇਹ ਕਿੱਦਾਂ ਬਣਨਾ ਆਪਣਾ ਭਾਂਡੇ ਮਾਂਜਣ ਵਾਸਤੇ ਘਰੇ ਬਣਾ ਕੇ ਬਿਲਕੁਲ ਸਸਤੇ ਪੈਂਦੇ ਆ ਰੀਠੇ। ਇਹਨੂੰ ਆਪਾਂ ਨੇ ਨਰਮ ਕਰ ਲੈਣਾ, ਇਹਨੂੰ ਪੰਜ ਸੱਤ ਉਬਾਲੀਆਂ ਦੇ ਦੇਣੀਆਂ। ਅੱਗ ਤੇ ਮੈਂ ਇਹਨਾਂ ਨੂੰ ਧਰਤਾ, ਬਿਲਕੁਲ ਜਦ ਇਹ ਨਰਮ ਹੋ ਜਾਣਗੇ, ਫਿਰ ਆਪਾਂ ਨੇ ਇਹਨਾਂ ਨੂੰ ਗ੍ਰਾਈਂਡ ਕਰਨਾ ਹੈ। ਤੇ ਅੱਗੇ ਕਿਵੇਂ ਬਣਨਾ ਇਹ ਬਹੁਤ ਸਸਤਾ, ਬਹੁਤ ਹੀ ਸਫਾਈ ਕਰਨੇ ਵਾਲਾ ਡਿਸ਼ ਵਾਸ਼। ਵੀਡੀਓ ਤੇ ਬਣੇ ਰਹਿਣਾ ਹੈ। Cook with Jasvir channel ਨੂੰ ਕਰ ਲਓ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਵੀ ਕਰ ਦਿਓ ਤੇ ਵੀਡੀਓ ਨੂੰ ਅੱਗੇ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਐਦਾਂ ਦੀਆਂ ਵੀਡੀਓਜ਼ ਦੇਖਣ ਲਈ। ਨਿੰਬੂ ਦੇ ਛਿੱਲੜ ਤੇ ਰੀਠਿਆਂ ਨੂੰ ਬਸ ਇੰਨਾ ਗਾੜ੍ਹਾ ਕਰ ਲੈਣਾ, ਕਿਉਂਕਿ ਆਪਾਂ ਨੇ ਪਹਿਲਾਂ ਭਿਓ ਕੇ ਰੱਖੇ ਨਾ, ਤਾਂ ਹੀ ਕਿੰਨਾ ਸੋਹਣਾ ਗਾੜ੍ਹਾ ਗਾੜ੍ਹਾ ਪੇਸਟ ਆ ਜਿਹੜਾ ਬਣ ਗਿਆ। ਬਸ ਹੁਣ ਇਹਨੂੰ ਬੰਦ ਕਰ ਦੇਣਾ। ਆਪਾਂ ਨੇ ਰੀਠੇ ਤੇ ਨਿੰਬੂ ਦੇ ਛਿੱਲੜਾਂ ਨੂੰ ਇਦਾਂ ਉਬਾਲ ਲਿਆ, ਚੰਗੀ ਤਰ੍ਹਾਂ ਉਬਾਲ ਲਿਆ। ਜੇ ਇਹ 2 ਦਿਨ ਹੋ ਗਏ ਮੈਨੂੰ ਰੱਖੇ ਹੋਏ ਨੂੰ, ਕਿਉਂਕਿ ਮੇਰਾ ਨਹੀਂ ਲੱਗਿਆ ਟਾਈਮ, ਇਸ ਕਰਕੇ ਮੈਂ ਇਹਦੇ ਵਿੱਚ ਨਾ ਥੋੜਾ ਵਿਨੇਗਰ ਪਾਤਾ ਸੀ। ਇਹਦੇ ਵਿੱਚ ਜੇ ਵਿਨੇਗਰ ਪਾਇਆ ਕਰਕੇ ਇਹਨੂੰ 2 ਦਿਨ ਹੋਵੇ, ਭਾਵੇਂ ਇਹਨੂੰ ਮੈਂ 10 ਦਿਨ ਵੀ ਹੋਰ ਰੱਖ ਲਵਾਂ, ਇਹਨੂੰ ਕੁਝ ਨਹੀਂ ਹੋਣਾ। ਪਰ ਹੁਣ ਜਦੋਂ ਆਪਣਾ ਟਾਈਮ ਲੱਗਿਆ, ਮੈਂ ਹੁਣ ਇਹਨੂੰ ਐਦਾਂ ਚੰਗੀ ਤਰ੍ਹਾਂ ਮਲ ਕੇ ਨਾ, ਐਦਾਂ ਮਲ ਵੀ ਸਕਦੇ ਆ, ਇਹਨਾਂ ਨੂੰ ਹੋਰ ਚੰਗੀ ਤਰ੍ਹਾਂ ਆਪਾਂ ਪੀਸ ਸਕਦੇ ਆ। ਤੇ ਜੇ ਆਪਾਂ ਨੂੰ ਬਹੁਤੀ ਲੱਗਦੀ ਆ ਵੀ ਹਾਂ ਆਪਾਂ ਨੇ ਮਲ ਕੇ ਹੀ ਰੱਖਣਾ ਆ, ਤਾਂ ਮਲ ਕੇ ਵੀ ਪੂਰਾ ਅਸਰ ਕੱਢ ਦਿੰਦੇ ਆ ਇਹ। ਇਹ ਐਦਾਂ ਕਰਕੇ ਆਪਾਂ ਨੇ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਇਹ ਬਹੁਤ ਵਧੀਆ ਡਿਸ਼ ਵਾਸ਼ ਤਿਆਰ ਹੋਊਗਾ, ਕੈਮੀਕਲ ਫ੍ਰੀ।
ਇੱਕ ਵਾਰੀ ਘਰ 'ਚ ਜ਼ਰੂਰ ਬਣਾ ਕੇ ਦੇਖਿਓ ਤੇ ਮੈਨੂੰ ਜ਼ਰੂਰ ਦੱਸਿਓ ਬਣਾ ਕੇ ਕਿਵੇਂ ਲੱਗਿਆ ਤੁਹਾਨੂੰ। ਭਾਂਡੇ ਬਹੁਤ ਵਧੀਆ ਸਾਫ਼ ਕਰਦਾ, ਮੁੱਲ ਲੈਣ ਦੀ ਲੋੜ ਨਹੀਂ। ਰੀਠੇ ਬਹੁਤ ਘੱਟ ਰੇਟ ਦੇ ਹੁੰਦੇ ਆ। ਤੁਸੀਂ ਬਹੁਤ ਵਧੀਆ ਘਰ ਵਿੱਚ ਤਿਆਰ ਕਰ ਸਕਦੇ। ਇਹਨੂੰ ਥੋੜਾ ਲਿਕੁਇਡ ਪਾ ਲਈਏ ਆਪਣਾ ਇਹਦਾ ਹੀ ਹਿੱਸਾ। ਅੱਗੇ ਦੇਖਦੇ ਰਹੋ ਵੀ ਆਪਾਂ ਨੇ ਇਹਨੂੰ ਪ੍ਰੀਜ਼ਰਵ ਕਰਕੇ ਰੱਖਣ ਵਾਸਤੇ ਲੰਬਾ ਸਮਾਂ ਚੱਲੇ, ਆਪਾਂ ਨੇ ਇਹਦੇ ਵਿੱਚ ਕੀ ਕੀ ਪਾਉਣਾ ਹੈ। ਇਦਾਂ ਕਰਕੇ ਪੀਸਣ ਤੋਂ ਬਾਅਦ ਇਹ ਇਦਾਂ ਦਾ ਹੋ ਗਿਆ ਮੁਲਾਇਮ ਮੁਲਾਇਮ, ਤੇ ਆਪਾਂ ਨੇ ਹੁਣ ਇਹਨੂੰ ਇਹਦੇ ਵਿੱਚ ਮਿਲਾ ਦੇਣਾ, ਜਿਹੜੇ ਨਿੰਬੂ ਦੇ ਥੋੜੇ ਰੇਸ਼ੇ ਤੇ ਵਿੱਚ। ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰ ਲੈਣਾ ਆਪਾਂ ਨੇ। ਹੁਣ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਮਿਲਾ ਸਕਦੇ ਹਾਂ। ਜੇ ਮਿੱਠਾ ਸੋਡਾ, ਹੁਣ ਮੇਰੇ ਕੋਲ ਅੱਜ ਈਨੋ ਪਈ ਸੀ, ਇਹ ਬਿਲਕੁਲ ਜੰਮ ਗਈ, ਐਦਾਂ ਪੱਥਰ ਜੀ ਬਣ ਗਈ। ਮੈਂ ਇਹਨੂੰ ਇਹ ਉਖਾੜ ਲਿਆ ਤੇ 1 ਚਮਚ ਦੇ ਕਰੀਬ ਮੈਂ ਈਨੋ ਪਾਤੀ ਇਹਦੇ ਵਿੱਚ। ਮਿੱਠਾ ਸੋਡਾ ਵਰਤ ਸਕਦੇ ਆ, ਈਨੋ ਵਰਤ ਸਕਦੇ ਆ। ਤੇ ਥੋੜਾ ਜਿਹਾ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ, ਮੈਂ ਇਹਦੇ ਵਿੱਚ ਪਹਿਲਾਂ ਵੀ, ਕਿਉਂਕਿ ਮੈਂ 2 ਦਿਨ ਕੰਮ ਨਹੀਂ ਕਰ ਸਕੀ ਇਹਦਾ, ਫਿਰ ਮੈਂ ਕਿਹਾ ਵੀ ਚਲੋ ਇਹਨੂੰ ਉੱਲੀ ਜੀ ਨਾ ਲੱਗ ਜਾਵੇ, ਇਸ ਕਰਕੇ ਮੈਂ ਸਿਰਕਾ ਪਹਿਲਾਂ ਵੀ ਪਾ ਲਿਆ ਸੀ। ਤੇ 1 ਚਮਚ ਆ ਜਿਹੜਾ ਆਪਾਂ ਨੇ ਸਿਰਕਾ ਹੋਰ ਪਾ ਲੈਣਾ, ਫਿਰ ਇਹ ਖਰਾਬ ਨਹੀਂ ਹੁੰਦਾ, ਲੰਬਾ ਸਮਾਂ ਚੱਲਦਾ। ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਆਪਾਂ ਨੇ। ਇਦਾਂ ਕਰਕੇ ਇਹਦੇ ਵਿੱਚੋਂ ਕੱਢ ਸਕਦੇ ਆ ਇਹਨੂੰ। ਬਹੁਤਾ ਟਾਈਮ ਨਹੀਂ ਲੱਗਦਾ ਬਣਾਉਣੇ ਨੂੰ, ਬੜੀ ਆਸਾਨੀ ਨਾਲ। ਜਿਵੇਂ ਮੈਂ ਤੁਹਾਨੂੰ ਦੱਸਿਆ, ਜੇ ਟਾਈਮ ਨਹੀਂ ਵੀ ਲੱਗਦਾ, ਇੱਕ ਵਾਰੀ ਉਬਾਲਾ ਦੇ ਕੇ ਰੱਖ ਲਓ ਚੰਗੀ ਤਰ੍ਹਾਂ, ਥੋੜਾ ਜਿਹਾ ਵਿੱਚ ਪਾ ਦਿਓ ਇਹਦੇ ਸਿਰਕਾ, ਫਿਰ ਜਦ ਟਾਈਮ ਲੱਗਿਆ ਸਗੋਂ ਉਹ ਹੋਰ ਵੀ ਜ਼ਿਆਦਾ ਨਰਮ ਹੋ ਜਾਂਦੇ ਆ। ਜਿਹੜੇ ਛਿੱਲੜ ਹੁੰਦੇ ਆ ਤੇ ਜਿਹੜੇ ਰੀਠੇ ਹੁੰਦੇ ਆ ਨਾ, ਉਹ ਬਹੁਤ ਵਧੀਆ। ਦੇਖੋ ਕਿੰਨਾ ਇਹਦੀ ਵੇਸਟੇਜ ਆ ਜਿਹੜੀ ਨਿਕਲ ਗਈ ਆ। ਆਪਾਂ ਨੇ ਇਦਾਂ ਕਰਕੇ ਅਲੱਗ ਕਰ ਦੋ ਇਹਨੂੰ। ਇਹ ਵੀ ਪਹਿਲਾਂ ਤੁਸੀਂ ਵੀਡੀਓ ਦੇਖ ਸਕਦੇ ਆ ਚੈਨਲ ਤੇ ਜਾ ਕੇ, ਇਹ ਮੈਂ ਕਿੱਦਾਂ ਬਣਾਇਆ। ਪਰ ਇਹਦੇ ਵਿੱਚ ਆਪਾਂ ਨੂੰ ਆ ਜਿਹੜਾ ਡਿਸ਼ ਵਾਸ਼ ਆ ਨਾ, ਆ ਦੇਖ ਰਹੇ ਆ ਤੁਸੀਂ, ਇਹ ਵਰਤਣਾ ਪੈਂਦਾ ਤਾਂ ਇਹ ਵਧੀਆ ਰਹਿੰਦਾ ਹੈ। ਇਹ ਨਿੰਬੂ ਦੇ ਛਿੱਲੜ ਤੇ ਸੰਤਰੇ ਦੇ ਛਿੱਲੜਾਂ ਨਾਲ ਬਣਦਾ। ਇਹਦੇ ਵਿੱਚ ਸਾਨੂੰ ਆ ਡਿਸ਼ ਵਾਸ਼ ਵਰਤਣ ਦੀ ਲੋੜ ਨਹੀਂ, ਪਰ ਹੁਣ ਇਹ ਮੇਰਾ ਤਾਂ ਹੁਣ ਮੇਰੇ ਕੋਲ ਸ਼ੀਸ਼ੀ ਹੈ ਨਹੀਂ ਸੀ, ਮੈਂ ਤਾਂ ਕਰਕੇ ਇਹਦੇ ਵਿੱਚ ਪਾ ਲੈਣਾ। ਪਰ ਇਹਦੀ ਡਿਸ਼ ਵਾਸ਼ ਵਰਤਣ ਦੀ ਲੋੜ ਨਹੀਂ, ਕਿਉਂਕਿ ਰੀਠੇ ਆ ਜਿਹੜੇ, ਇਹ ਇੱਕ ਤਰ੍ਹਾਂ ਨਾਲ ਸੋਪ ਦਾ ਕੰਮ ਕਰਦੇ ਆ। ਦੇਖੋ ਕਿੰਨੀ ਝੱਗ ਆ ਜਿਹੜੀ ਬਣ ਜਾਂਦੀ ਆ। ਜਿੰਨਾ ਆਪਾਂ ਇਹਨੂੰ ਘੁਮਾਈ ਜਾਉਂਗੇ, ਝੱਗ ਬਣੀ ਜਾਊਗੀ। ਇੰਨਾ ਵਧੀਆ ਇਹ ਡਿਸ਼ ਵਾਸ਼ ਤਿਆਰ ਕਰਨਾ ਬਹੁਤ ਆਸਾਨ ਤੇ ਬਿਲਕੁਲ ਭਾਂਡੇ ਆ ਜਿਹੜਾ ਬਿਲਕੁਲ ਸਾਫ਼ ਕਰਦਾ। ਜਿੰਨੇ ਮਰਜ਼ੀ ਭਾਂਡੇ ਸਾਫ਼ ਕਰੋ, ਕੈਮੀਕਲ ਫ੍ਰੀ। ਆਪਾਂ ਨੇ ਹੁਣ ਇਹਨੂੰ ਇਹਦੇ ਵਿੱਚ ਪਾ ਕੇ ਰੱਖ ਲੈਣਾ ਬਸ।
ਇਹਨੇ ਇਦਾਂ ਹੀ ਕਰੀਮੀ ਕਰੀਮੀ ਹੋ ਰਹਿਣਾ, ਕਿਉਂਕਿ ਆਪਾਂ ਨੇ ਇਹਦੇ ਵਿੱਚ ਰੀਠੇ ਜੋ ਪਾਏ ਆ, ਰੀਠੇ ਆਪਣੀ ਝੱਗ ਬਣਾਉਂਦੇ ਆ, ਸੋਪ ਦਾ ਕੰਮ ਕਰਦੇ ਆ। ਰੀਠੇ ਆ ਜਿਹੜੇ ਆਪਣੇ ਘਰ ਆਪਾਂ ਸੁੱਕੇ ਰੀਠੇ ਲਿਆ ਕੇ ਰੱਖ ਸਕਦੇ ਆ, ਜਦੋਂ ਦਿਲ ਕਰੇ ਆਪਾਂ ਬਣਾ ਸਕਦੇ ਆ। ਤੇ ਆਪਣੀ ਵੇਸਟੇਜ ਜਿਹੜੀ ਆਪਾਂ ਨਿੰਬੂਆਂ ਦੀ ਸੁੱਟ ਦਿੰਦੇ ਆ, ਉਹ ਵੀ ਵਰਤੋਂ ਵਿੱਚ ਆ ਜਾਊਗੀ। ਫਿਰ ਆਹ ਡਿਸ਼ ਵਾਸ਼ ਬਣਾਉਣ ਦੀ ਵੀ ਵੀਡੀਓ ਆ ਜਿਹੜੀ ਤੁਸੀਂ ਜ਼ਰੂਰ ਜਾ ਕੇ ਦੇਖਣੀ ਆ ਚੈਨਲ ਤੇ। ਤੇ ਇਹ ਵੀ ਅੱਗੇ ਤੋਂ ਅੱਗੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ, ਹਾਈਪ ਕਰ ਦਿਓ ਚੈਨਲ ਨੂੰ। ਪਲਾਸਟਿਕ ਆ ਜਿਹੜੀ, ਦੇਖੋ ਤੁਸੀਂ ਆਪ ਸੋਚੋ ਵੀ ਪਲਾਸਟਿਕ ਆ ਕਦੇ ਛੇਤੀ ਛੇਤੀ ਮਤਲਬ ਸਾਫ਼ ਨਹੀਂ ਹੁੰਦੀ, ਇਹਦਾ ਬਿਲਕੁਲ ਇਹ ਨਿਖਾਰ ਦਿੰਦਾ, ਇੰਨਾ ਵਧੀਆ ਬਣਦਾ ਰੀਠਿਆਂ ਦਾ। ਇਹ ਦੇਖੋ, ਬਾਕੀ ਇਹ ਜਿਹੜੇ ਸਟੀਲ ਦੇ ਹੁੰਦੇ ਆ, ਇਹ ਬੜੇ ਆਰਾਮ ਨਾਲ ਸਾਫ਼ ਹੋ ਜਾਂਦੇ ਆ, ਕੱਚ ਦੇ ਭਾਂਡੇ ਬੜੇ ਸਾਫ਼ ਹੋ ਜਾਂਦੇ ਆ ਆਰਾਮ ਨਾਲ। ਇਹ ਹੁਣ ਮੇਰੇ ਹੱਥਾਂ ਨੂੰ ਲੱਗਿਆ ਬਾਈ ਸੀ, ਇਹ ਤਾਂ ਆਪਣਾ ਇੰਨਾ ਆਪਾਂ ਨੂੰ ਦੂਜਾ ਵਰਤਣ ਦੀ ਲੋੜ ਨਹੀਂ। ਬਿਲਕੁਲ ਸਾਫ਼ ਕਰ ਦਿੰਦਾ ਇਹ, ਜਿੱਦਾਂ ਦੇ ਮਰਜ਼ੀ ਭਾਂਡੇ ਹੋਣ, ਚਾਹੇ ਤੁਹਾਡੇ ਕੱਚ ਦੇ ਹੋਣ। ਇਹ ਦੇਖੋ ਕਿੰਨਾ ਸਾਫ਼ ਕਰਦਾ, ਬਿਲਕੁਲ ਇਹ ਪਲੱਕਣ ਉਤਾਰਤੀ। ਦੇਖੋ ਦੇਖੋ ਕਿੰਨਾ ਸਾਫ਼ ਕਰਤਾ। ਫਿਰ ਤੁਸੀਂ ਆਪ ਸੋਚੋ ਇਹ ਸਟੀਲ ਦੇ ਭਾਂਡਿਆਂ ਨੂੰ ਕਿਵੇਂ ਨਹੀਂ ਸਾਫ਼ ਕਰੂ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਕੱਚ ਦੇ, ਸਟੀਲ ਦੇ, ਪਿੱਤਲ ਦੇ ਵੀ ਭਾਂਡੇ ਸਾਫ਼ ਕਰ ਦੂਗਾ। ਇਹ ਦੇਖੋ ਹੁਣ ਕਿੰਨਾ ਪੀਲਾ। ਹੁਣ ਮੈਂ ਤੁਹਾਨੂੰ ਬਾਅਦ ਚੋਂ ਸਾਫ਼ ਕਰਕੇ ਦਿਖਾਉਣੀ ਆ। ਸਟੀਲ ਦੇ, ਫਿਰ ਸਟੀਲ ਦੇ ਤਾਂ ਸਾਫ਼ ਕਰਨਾ ਆਮ ਗੱਲ ਆ। ਬਿਲਕੁਲ ਇਹ ਐਦਾਂ ਲੱਗੂਗਾ ਇਹ ਪਲਾਸਟਿਕ ਦਾ ਵੀ ਜਿਵੇਂ ਕੱਚ ਦਾ ਹੋਵੇ, ਇੰਨਾ ਸਾਫ਼ ਕਰ ਜਾਂਦਾ ਇਹ। ਦੇਖੋ ਕਿੰਨਾ ਸਾਫ਼ ਕਰਤਾ ਇਹਨੇ, ਭਾਂਡੇ ਬਿਲਕੁਲ ਸਾਫ਼ ਕਰ ਦਿੰਦਾ। ਇੱਥੇ ਜਿਹੜੀ ਸਾਰੀ ਪਲੱਕਣ ਸੀ ਖਤਮ ਕਰਤੀ ਇਹਨੇ।
ਇਹ ਦੇਖੋ, ਕੱਚ ਦਾ ਗਲਾਸ ਕਿੱਦਾਂ ਚਮਕਣ ਲਾਤਾ। ਕੱਚ ਦਾ ਵੀ ਫਰਕ ਪੈ ਜਾਂਦਾ ਹੈ ਰੰਗ ਦਾ, ਹਲਕਾ ਪਲੱਕਣ ਚ ਆ ਜਾਂਦਾ। ਦੇਖੋ, ਇਹਨੇ ਕਿੰਨਾ ਸਾਫ਼ ਕਰਤਾ। ਹਰ ਤਰ੍ਹਾਂ ਦਾ ਜਿਹੜਾ ਮਰਜ਼ੀ ਭਾਂਡਾ ਹੋਵੇ, ਹਰ ਤਰ੍ਹਾਂ ਦੇ ਭਾਂਡੇ ਨੂੰ ਤੁਸੀਂ ਸਾਫ਼ ਕਰਨ ਲਈ ਇਹਨੂੰ ਵਰਤ ਸਕਦੇ ਆ। ਤੁਸੀਂ ਵੀ ਇਹ ਰੀਠਿਆਂ ਦਾ ਤੇ ਨਿੰਬੂਆਂ ਤੋਂ ਬਣਿਆ ਹੋਇਆ ਡਿਸ਼ ਵਾਸ਼ ਆ ਜਿਹੜਾ ਘਰਾਂ ਬਣਾਇਓ, ਕੈਮੀਕਲ ਫ੍ਰੀ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Cook with Jasvir ਚੈਨਲ ਨੂੰ ਕਰ ਲਓ ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਹਾਈਪ ਵੀ ਕਰ ਦਿਓ ਤੇ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਅਗਲੀ ਹੋਰ ਕਿਸੇ ਵੀਡੀਓ ਵਿੱਚ ਮਿਲਦੇ ਆ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਹਰ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Bye bye.